ਅਸੀਂ ਕਹਿੰਦੇ ਹਾਂ, ਦੇਖੋ ਗੱਲ
ਪਰ ਹੁਣ ਪਿੰਡ 'ਚ ਬੈਠੇ ਤੁਸੀਂ ਚੱਲ ਕੇ ਆਏ।
ਜ਼ਿਆਦਾ ਲੈਕਚਰ ਨਹੀਂ। ਹਾਂ, ਜਿਹਨੇ ਗ੍ਰਿਫਤਾਰੀ ਦੇਣੀ ਆ ਬੱਸ 'ਚ ਬੈਠੋ, ਨਹੀਂ ਘਰੇ।
ਬਾਕੀ ਜਾਓ।
ਮਿੰਟ ਦੋ।
ਨਹੀਂ Arrest.
ਬਸ।
ਤੇ ਹੁਣ ਕਿੱਥੇ ਪੁਲਿਸ ਲਿਆ ਰਹੀ ਹੈ?
ਕਿੱਧਰ ਨੂੰ ਲਿਜਾ ਰਹੀ ਹੈ ਜੀ? ਤਿਆਰ ਆ ਜਾਣ ਨੂੰ ਅਸੀਂ, ਕਿੱਥੇ ਵੀ ਲਿਜਾਊਗੀ। ਬੇਸ਼ੱਕ ਸਾਰੀ ਜ਼ਿੰਦਗੀ ਰੱਖੇ ਜਾਂਦੀ, ਸਾਰੀ ਜ਼ਿੰਦਗੀ ਰਹਾਂਗੇ।
ਜਿੱਥੇ ਮਰਜ਼ੀ ਲੈ ਜਾਣਾ, ਪੰਜਾਬ 'ਚ ਹੀ ਜਾਵਾਂਗੇ। ਇਹਨਾਂ ਦੀ ਡਿਊਟੀ ਹੈ ਤੇ ਸਾਡਾ ਫਰਜ਼ ਹੈ ਮੁਰਦਾਬਾਦ ਜਿੰਦਾਬਾਦ ਕਰਨਾ।
ਉਹ ਫੜਨ ਲਈ ਤਾਂ ਆਏ ਆ।
ਅੱਛਾ, ਇੱਕ ਮਿੰਟ ਸੁਣੋ। ਅਹ ਜੇ ਤਾਂ ਤੁਸੀਂ ਪ੍ਰੇਮ ਪਿਆਰ ਨਾਲ ਗ੍ਰਿਫਤਾਰ ਦੇਣੀ ਤਾਂ ਸਾਡੀਆਂ ਬੱਸਾਂ ਤਿਆਰ ਨੇ। ਬਾਅਦ 'ਚ ਤੁਸੀਂ ਉਹ ਬਾਅਦ ਜਦੋਂ ਤੁਸੀਂ ਬੱਸ 'ਚ ਬਹਿ ਸਕਦੇ ਹੋ, ਠੀਕ ਹੈ ਜੀ। ਸਾਡੇ ਵੱਲੋਂ ਬੇਨਤੀ ਹੈ ਤੁਹਾਨੂੰ ਪ੍ਰੇਮ ਪਿਆਰ ਨਾਲ, ਰਿਸਪੈਕਟ ਨਾਲ, ਜਿਹਨੇ ਗ੍ਰਿਫਤਾਰ ਦੇਣੀ ਆ, ਬੱਸਾਂ ਸਾਡੀਆਂ ਤਿਆਰ ਨੇ, ਆਰਾਮ ਨਾਲ ਬੈਠੋ। ਜੇ ਕੁਝ ਪਾਣੀ ਧਾਣੀ ਦਾ ਥੋੜਾ ਇੰਤਜ਼ਾਮ ਕਰਿਆ, ਠੀਕ ਹੈ ਜੀ। ਜੇ ਜੇ ਤੁਸੀਂ ਕਹਿੰਦੇ ਨਹੀਂ ਉਲਝਣਾ ਤਾਂ ਤੁਸੀਂ ਉਹ ਤੁਹਾਨੂੰ ਤਾਂ ਦੱਸ ਦਿਓ, ਬਸ।
ਆਪਦੇ ਘਰਾਂ ਨੂੰ ਜਾਓ।
ਉਲਝਣ ਵਾਲੀ ਵੀਰ ਜੀ ਸਾਡੀ ਤੁਹਾਡੇ ਨਾਲ ਕੋਈ ਅਸੀਂ ਕਹਿੰਦੇ ਹਾਂ, ਦੇਖੋ ਗੱਲ
ਚਲੋ, thank you. ਬਸ।
ਪਰ ਹੁਣ ਪਿੰਡ 'ਚ ਬੈਠੇ ਤੁਸੀਂ ਚੱਲ ਕੇ ਆਏ।
ਜ਼ਿਆਦਾ ਲੈਕਚਰ ਨਹੀਂ। ਹਾਂ, ਸੁਣੋ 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 ਸੁਣੋ।
ਅਸੀਂ ਜਾਂਦੇ ਹਾਂ।
ਉਹ ਸਰਕਾਰਾਂ ਦੇ ਕੰਮ ਨੇ, ਅਸੀਂ ਨਹੀਂ ਕਰਦੇ।
ਜਿਹਨੇ ਜਿਹਨੇ ਗ੍ਰਿਫਤਾਰੀ ਦੇਣੀ ਆ ਬੱਸ 'ਚ ਬੈਠੋ, ਨਹੀਂ ਘਰੇ।
ਬਾਕੀ ਜਾਓ।
ਮਿੰਟ ਦੋ।
ਨਹੀਂ Arrest.
ਬਸ ਦੋ ਮਿੰਟ।
ਚਲੋ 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 ਬਈ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨੇ ਕਾਲ ਦਿੱਤੀ ਸੀ ਕਿ Bathinda ਏ ਦੇ ਡੀਸੀ ਦਫ਼ਤਰ ਅੱਗੇ ਧਰਨਾ ਲਾਵਾਂਗੇ, ਅਸੀਂ ਆਪਣੇ ਸਾਥੀ ਰਿਹਾ ਕਰਵਾਉਣੇ ਨੇ। ਸੋ ਜ਼ਿਲ੍ਹਾ ਸੰਗਰੂਰ ਦੀਆਂ ਤਸਵੀਰਾਂ ਦਿਖਾਵਾਂਗੇ। ਜ਼ਿਲ੍ਹਾ ਸੰਗਰੂਰ 'ਚ ਪਲਾਨ ਬਣਾਇਆ ਸੀ ਕਿ ਅਸੀਂ Bathinda ਏ ਪਹੁੰਚਾਂਗੇ, ਉਸ ਤੋਂ ਬਾਅਦ ਅਸੀਂ ਸ਼ੇਰੋਂ ਪਿੰਡ ਮੌਜੂਦ ਹਾਂ। ਸ਼ੇਰੋਂ ਪਿੰਡ ਦੇ ਵਿੱਚ ਪੁਲਿਸ ਹੀ ਪੁਲਿਸ ਨਜ਼ਰ ਆ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਪਹਿਲਾਂ ਪਲਾਨ ਬਣਾਇਆ ਕਿ ਸ਼ੇਰੋਂ ਦੀ ਮੰਡੀ ਦੇ ਵਿੱਚ ਕਿਸਾਨ ਇਕੱਠੇ ਹੋਣਗੇ, ਉਸ ਤੋਂ ਬਾਅਦ ਸ਼ੇਰੋਂ ਪਿੰਡ ਦੇ ਵਿੱਚ ਪੈਲਸ ਆ, ਇਸ ਪੈਲਸ ਦੇ ਵਿੱਚ ਕਿਸਾਨ ਇਕੱਠੇ ਹੋਣੇ ਸ਼ੁਰੂ ਹੋਏ, ਪਰ ਉਸ ਤੋਂ ਬਾਅਦ ਪੁਲਿਸ ਹੀ ਪੁਲਿਸ ਇੱਥੇ ਪਹੁੰਚੀ ਅਤੇ ਲਗਾਤਾਰ ਪੁਲਿਸ ਗ੍ਰਿਫਤਾਰ ਕਰ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਪੁਲਿਸ ਦੇ ਆਲੇ ਦਾਲੇ ਪੁਲਿਸ ਹੀ ਪੁਲਿਸ ਦਿਖਾਈ ਦੇ ਰਹੀ ਆ, ਕਿਉਂਕਿ ਪੈਲਸ ਦੇ ਚਾਰੇ ਪਾਸੇ ਕਾਫੀ ਕਿਸਾਨ ਇੱਥੇ ਅੰਦਰ ਬੈਠੇ ਸੀ ਕਿ ਕਿਸਾਨ ਉੱਥੇ ਨਾ ਜਾ ਸਕਣ। ਕਿਸਾਨਾਂ ਦਾ ਪਲਾਨ ਸੀ ਕਿ ਅਸੀਂ ਸ਼ੇਰੋਂ ਪੈਲਸ ਦੇ ਵਿੱਚ ਇਕੱਠੇ ਹੋਵਾਂਗੇ ਅਤੇ ਇਕੱਠੇ ਹੋਣ ਤੋਂ ਬਾਅਦ ਅਸੀਂ Bathinda ਨੂੰ ਕੂਚ ਕਰਾਂਗੇ, ਪਰ ਚੱਪੇ ਚੱਪੇ ਤੇ ਪੁਲਿਸ ਆ। ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਦੇ ਪਿੰਡ ਘਰਾਚੋਂ ਦੇ ਵੱਡੇ ਆਗੂ ਨੇ, ਉੱਥੇ ਪੁਲਿਸ ਹੀ ਪੁਲਿਸ, ਮਹਿਲਾ ਨਾਕੇ ਲਾਏ ਹੋਏ ਨੇ, ਵੱਡੇ ਬੈਰੀਕੇਡਿੰਗ ਕੀਤੀ ਹੋਈ ਆ, ਉੱਥੇ ਪੁਲਿਸ ਹੀ ਪੁਲਿਸ। ਹੁਣ ਜਿੱਥੇ ਪੈਲਸ ਦੇ ਵਿੱਚ ਕਿਸਾਨ ਇਕੱਠੇ ਹੋਣ ਲੱਗੇ ਸੀ, ਉੱਥੇ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾਉਂਦੇ ਆ ਕਿ ਪੁਲਿਸ ਹੀ ਪੁਲਿਸ, ਪੁਲਿਸ ਕਹਿ ਰਹੀ ਹੈ ਕਿ Bathinda ਏ ਨਹੀਂ ਜਾਣ ਦਿੱਤਾ ਜਾਵੇਗਾ। ਉਸ ਤੋਂ ਬਾਅਦ ਕਾਫੀ ਕਿਸਾਨ ਨੇ ਜਿਹੜੇ ਉਹ ਗ੍ਰਿਫਤਾਰ ਵੀ ਕੀਤੇ ਨੇ। ਸੋ ਪੈਲਸ ਦੀਆਂ ਤਸਵੀਰਾਂ, ਸ਼ੇਰੋਂ ਸ਼ੇਰੋਂ ਪਿੰਡ ਦੇ ਪੈਲਸ ਤੋਂ ਕਾਫੀ ਕਿਸਾਨ, ਤਸਵੀਰਾਂ ਦਿਖਾਵਾਂਗੇ ਕਿ ਕਿਸਾਨ ਗ੍ਰਿਫਤਾਰ ਕੀਤੇ ਨੇ। ਇੱਥੋਂ ਪੈਲਸ ਦੇ ਵਿੱਚੋਂ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ, ਹਿਰਾਸਤ 'ਚ ਲਿਆ ਜਾ ਰਿਹਾ, ਕਿਉਂਕਿ ਕਿਸਾਨਾਂ ਨੇ ਕੂਚ ਕਰਨਾ ਸੀ ਕਿ ਅਸੀਂ Bathinda ਏ ਡੀਸੀ ਦਫ਼ਤਰ ਦੇ ਅੱਗੇ ਧਰਨਾ ਲਾਵਾਂਗੇ। ਇੱਕ ਕਾਫੀ ਗੱਲਬਾਤ ਚੱਲ ਰਹੀ ਹੈ ਕਿ ਸਾਡੇ ਦੋ ਕਿਸਾਨ ਆਗੂ ਨੇ ਜਿਹੜੇ, ਉਹਨਾਂ ਨੂੰ ਰਿਹਾ ਕਰਨ ਲਈ ਪਿਛਲੇ ਦਿਨੀ ਵੀ ਕਾਫੀ ਪੁਲਿਸ ਤੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਆਮੋ ਸਾਹਮਣੇ ਹੋਏ। ਉਸ ਤੋਂ ਬਾਅਦ ਤਸਵੀਰਾਂ ਤੁਹਾਨੂੰ ਸਿੱਧੀਆਂ ਪੈਲਸ ਦੀਆਂ ਪੈਲਸ ਦੀਆਂ ਤਸਵੀਰਾਂ ਨੇ ਕਿ ਜਿੱਥੇ ਕਿਸਾਨ, ਦੇਖੋ, ਕਿਸਾਨਾਂ ਨੂੰ ਗ੍ਰਿਫਤਾਰ ਕਰਕੇ ਬੱਸਾਂ 'ਚ ਬਿਠਾ ਕੇ ਇੱਥੋਂ ਲਿਜਾਇਆ ਜਾ ਰਿਹਾ। ਪਿੰਡ ਸ਼ੇਰੋਂ, ਜ਼ਿਲ੍ਹਾ ਸੰਗਰੂਰ ਦਾ ਪਿੰਡ ਸ਼ੇਰੋਂ ਆ, ਇੱਥੋਂ ਕਾਲ ਦਿੱਤੀ ਸੀ, ਜਾਣੀ ਕਿ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੀ ਆਪਣਾ ਪਲਾਨ ਮੌਕੇ ਤੇ ਚੇਂਜ ਕਰਦੇ ਸੀ ਅਤੇ ਉਸ ਤੋਂ ਬਾਅਦ ਲਗਾਤਾਰ ਜਿਹੜੀਆਂ ਤਸਵੀਰਾਂ ਨੇ, ਤਸਵੀਰਾਂ ਦਿਖਾ ਰਿਹਾ ਕਿ ਕਿਸਾਨਾਂ ਨੂੰ ਇੱਥੋਂ ਗ੍ਰਿਫਤਾਰ ਕੀਤਾ ਗਿਆ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਭੋਲਾ ਸਿੰਘ ਜੀ।
ਅੱਛਾ, ਇੱਥੇ ਹੀ ਇਕੱਠੇ ਹੋ ਰਹੇ ਸੀ ਤੁਸੀਂ?
ਹਾਂ, ਇਕੱਠੀ ਹੋ ਰਹੀ ਆਈ।
ਠੀਕ ਹੈ, ਤੇ ਹੁਣ ਕਿੱਥੇ ਪੁਲਿਸ ਲਿਆ ਰਹੀ ਹੈ?
ਕਿੱਧਰ ਨੂੰ ਲਿਜਾ ਰਹੀ ਹੈ ਜੀ? ਤਿਆਰ ਆ ਜਾਣ ਨੂੰ ਅਸੀਂ।
ਠੀਕ ਹੈ।
ਕਿੱਥੇ ਵੀ ਲਿਜਾਊਗੀ, ਬੇਸ਼ੱਕ ਸਾਰੀ ਜ਼ਿੰਦਗੀ ਰੱਖੇ ਜਾਂਦੀ, ਸਾਰੀ ਜ਼ਿੰਦਗੀ ਰਹਾਂਗੇ।
ਠੀਕ ਹੈ, Bathinda ਏ ਨੂੰ ਜਾਵੋਗੇ, ਜਾਣੀ ਕਿ Bathinda ਏ ਨੂੰ
ਮਰਜ਼ੀ ਲੈ ਚਾਹੇ Bathinda ਏ ਲੈ ਜਾਣ, ਜਿੱਥੇ ਮਰਜ਼ੀ ਲੈ ਜਾਣ, ਪੰਜਾਬ 'ਚ ਜਾਵਾਂਗੇ ਜੀ। ਇਹਨਾਂ ਦੀ ਡਿਊਟੀ ਹੈ ਤੇ ਸਾਡਾ ਫਰਜ਼ ਹੈ ਮੁਰਦਾਬਾਦ ਜਿੰਦਾਬਾਦ ਕਰਨਾ। ਠੀਕ ਹੈ ਜੀ।
ਬਿਲਕੁਲ ਜੀ। ਸੋ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ ਕਿ ਪੁਲਿਸ ਨੇ ਜਿਹੜੇ ਕਿਸਾਨ ਹਿਰਾਸਤ 'ਚ ਲਏ ਨੇ ਪੈਲਸ ਦੇ ਵਿੱਚੋਂ, ਸ਼ੇਰੋਂ 'ਚ ਪੈਲਸ ਆ ਜਿੱਥੋਂ ਕਾਫੀ ਕਿਸਾਨ ਅਤੇ ਕਿਸਾਨ ਲਗਾਤਾਰ ਕਹਿ ਰਹੇ ਨੇ ਕਿ ਜਿੱਥੇ ਮਰਜ਼ੀ ਪੁਲਿਸ ਲੈ ਜੇ, ਅਸੀਂ ਜਾਣ ਨੂੰ ਤਿਆਰ ਹਾਂ, ਕੋਈ ਦਿੱਕਤ ਨਹੀਂ, ਪਰ ਜੋ ਸਾਡੇ ਪ੍ਰੋਟੈਸਟ ਨੇ, ਜੋ ਸਾਡੇ ਪ੍ਰਦਰਸ਼ਨ ਨੇ, ਉਹ ਚੱਲਦੇ ਰਹਿਣਗੇ। ਸੋ ਤਸਵੀਰਾਂ ਲਗਾਤਾਰ ਤੁਹਾਨੂੰ ਕਿਸਾਨਾਂ ਦੀਆਂ ਦਿਖਾ ਰਿਹਾ ਕਿ ਕਿਸਾਨਾਂ ਨੂੰ ਇੱਥੋਂ ਗ੍ਰਿਫਤਾਰ ਕੀਤਾ ਗਿਆ। ਕਾਫੀ ਵੱਡੀ ਗਿਣਤੀ 'ਚ ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚਿਆ ਤੇ ਕਿਸਾਨਾਂ ਦਾ ਇਕੱਠ ਹੋਣਾ ਸ਼ੁਰੂ ਹੋਇਆ। ਉਸ ਤੋਂ ਬਾਅਦ ਇਕੱਠ ਨੂੰ ਖਦੇੜ ਦਿੱਤਾ ਤੇ ਪੁਲਿਸ ਨੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ। ਜ਼ਿਲ੍ਹਾ ਸੰਗਰੂਰ ਦੇ ਸ਼ੇਰੋਂ ਪਿੰਡ ਦੀਆਂ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ ਕਿ ਜਿੱਥੇ ਕਾਲ ਦਿੱਤੀ ਸੀ ਕਿ Bathinda ਏ ਦੇ ਡੀਸੀ ਦਫ਼ਤਰ ਅੱਗੇ ਧਰਨਾ ਲਾਉਣਾ, ਮੁਜ਼ਾਹਰਾ ਕਰਨਾ, ਪ੍ਰਦਰਸ਼ਨ ਕਰਨਾ, ਸਾਡੀਆਂ ਮੰਗਾਂ ਨੇ, ਸਾਡੇ ਸਾਥੀਆਂ ਨੂੰ ਰਿਹਾ ਕੀਤਾ ਜਾਵੇ, ਅਤੇ ਉਸ ਤੋਂ ਬਾਅਦ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਆ, ਪੁਲਿਸ ਚੱਪੇ ਚੱਪੇ ਤੇ ਤਾਇਨਾਤ ਆ ਤੇ ਕਿਸਾਨਾਂ ਨੂੰ ਸ਼ੇਰੋਂ ਪਿੰਡ ਦੇ ਪੈਲਸ ਦੇ ਵਿੱਚੋਂ ਵੱਡੀ ਗਿਣਤੀ 'ਚ ਹਿਰਾਸਤ 'ਚ ਲਿਆ ਗਿਆ ਹੈ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, punjabi lok channel.